ਭਾਰਤ ਮਾਤਾ ਕੀ ਜੈ 14 ਫਰਵਰੀ 2019 ਸਾਡੇ ਭਾਰਤ ਲਈ ਕਾਲਾ ਦਿਨ ਸੀਗਾ ਜਿਸ ਦਿਨ ਸਾਡੇ ਨਾਲ ਇਹ ਬਿਆਨਕਾ ਘਟਨਾ ਵਾਪਰੀ ਸੀਆਰਪੀ ਦੇ ਨੌਜਵਾਨ ਜੰਮੂ ਤੋਂ ਸ਼੍ਰੀਨਗਰ ਆ ਰਹੇ ਸੀਗੇ ਪੁਲਵਾਮਾ ਵਿੱਚ ਉਹਨਾਂ ਨੇ ਹੱਤਕਵੀਆਂ ਨੇ ਪਲਾਨ ਬਣਾਇਆ ਸੀਗੇ ਜੈਸੇ ਅਮਦਦਾ ਆਦਮੀ ਆਦਿਲ ਅਹਿਮਦ ਜਨੇ ਕੇ ਸਾਡੇ 5 ਨੰਬਰ ਦੀ ਬਸ ਤੇ ਅਟੈਕ ਕੀਤਾ ਐਕਸ ਜੂ ਦੀ ਗੱਡੀ ਦੇ ਨਾਲ ਟਕਰਾ ਕੇ ਔਰ ਸਾਡੇ ਜੋ ਵੀ ਵਿਸਫੋਟ ਹੋ ਗਿਆ ਉਹਦੇ ਨਾਲ ਸਾਡੇ 40 ਆਦਮੀ ਸ਼ਹੀਦ ਹੋ ਗਏ ਉਹ 40 ਆਦਮੀ ਦੇ ਵਿੱਚੋਂ ਜ਼ਿਆਦਾ ਆਦਮੀ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਹੀ ਕੇ ਜਿਹੜੇ ਕਿ ਦਿਨਾਨਗਰ ਦੇ ਤੇ ਬਟਾਲੇ ਸ਼ਹਿਰ ਦੇ ਹੀ ਕੇ ਔਰ ਉਸ ਦਿਨ ਵੈਲੈਂਟਾਈਨ ਡੇ ਲੋਕ ਮਨਾ ਰਹੇ ਸੀਗੇ ਆਪਣੀ ਖੁਸ਼ੀ ਵਿੱਚ ਝੂਮ ਰਹੇ ਸੀਗੇ ਲੇਕਿਨ ਇਹ ਭਿਆਨਕਾ ਘਟਨਾ ਵਾਪਰਨ ਤੋਂ ਬਾਅਦ ਸਾਡੇ ਭਾਰਤ ਵਾਸੀ ਨੇ ਵੈਲੈਂਟਾਈਨ ਡੇ ਮਨਾਣਾ ਬੰਦ ਕਰਤਾ ਕੋਈ ਵੀ ਵੈਲੈਂਟਾਈਨ ਡੇ ਜਿਹੜਾ ਚੰਗਾ ਹਿੰਦੂ ਆ ਉਹ ਨਹੀਂ ਮਨਾਉਂਦਾ ਕਿਉਂਕਿ ਇਹ ਸਾਡੀ ਕਮਿਊਨਿਟੀ ਦਾ ਤਿਹਾਰ ਨਹੀਂ ਹੈਗਾ ਔਰ ਬਾਹਰ ਦੇ ਮੁਲਕਾਂ ਦੇ ਤਿਹਾਰ ਨੇ ਬਾਹਰ ਦੇ ਮੁਲਕਾਂ ਦੀਆਂ ਚੀਜ਼ਾਂ ਵਰਤਦੀਆਂ ਵੀ ਬੰਦ ਕਰ ਦੋ ਤੇ ਉਹਨਾਂ ਦੇ ਤਿਹਾਰ ਵੀ ਬੰਦ ਕਰ ਦੋ ਔਰ ਪਾਕਿਸਤਾਨ ਦੀ ਸਾਜ਼ਿਸ਼ ਅਹੀਂ ਸਾਨੂੰ ਇੰਨੀ ਮਹਿੰਗੀ ਪਈ ਕਿ ਅਜੇ ਤੱਕ ਸਾਡੇ ਭੁੱਲਨੀ ਆਂਡੇ ਦੀ 6 ਸਾਲ ਹੋ ਗਏ ਆ ਸਾਡੇ ਭਾਰਤ ਦੇ ਇੱਟ ਦਾ ਜਵਾਬ ਪੱਥਰਾਂ ਦਾ ਦਿੱਤਾ ਓਸ਼ੀਆਂ ਸਾਲਾਂ ਦੇ ਨਾਲ ਅਸੀਂ ਤੜਦੇ ਪਏ ਸੀ ਉਹਨਾਂ ਨੇ 12 ਦਿਨਾਂ ਦੇ ਵਿੱਚ ਹੀ 26 ਫਰਵਰੀ 2019 ਨੂੰ ਸਰਜੀਕਲ ਸਟ੍ਰਾਈਕ ਕਰਕੇ ਜਿਹੜੀ ਪਾਕਿਸਤਾਨ ਵਿੱਚ ਅਤਕਵਾਦੀਆਂ ਦੀ ਫੈਕਟਰੀ ਸੀ ਜਿੱਥੇ 20 23 30 35 50 ਸਾਲ ਦੇ ਨੌਜਵਾਨ ਜਿਨ੍ਹਾਂ ਨੂੰ ਕਿਨੇ ਕਿਨੇ ਸਾਲ ਤੋਂ ਟ੍ਰੇਨਿੰਗ ਦਿੱਤੀ ਜਾ ਰਹੀ ਸੀ ਕਿਦਾਂ ਭਾਰਤ ਔਰ ਇਹੋ ਜਿਹਾ ਅਟੈਕ ਅਹੀਂ ਕੀਤਾ ਅਸੀਂ 300 ਦਾ ਲੈ ਕੇ 400 ਤੱਕ ਜਵਾਨ ਉਹਨਾਂ ਦੇ ਜਿਹੜੇ ਅਤਕਵਾਦੀ ਆਹੀ ਉਹ ਮਾਰ ਗ੍ਰਾਏ ਉਹਦੇ ਨਾਲ ਸਾਨੂੰ ਇਨਾ ਫਾਇਦਾ ਹੋਇਆ ਕਿ ਜਿਹੜੇ ਦੂਸਰੇ ਦੇਸ਼ ਜਿਹੜੇ ਸਾਡੇ ਨਾਲ ਪਲਾਨਿੰਗ ਬਣਾਉਂਦੇ ਸੀ ਜਿਹੜੇ ਸਾਨੂੰ ਆਊ ਅੱਖਾਂ ਕੱਢਦੇ ਸੀ ਉਹ ਸਾਨੂੰ ਆਉਂ ਦੇਖਣ ਦੇ ਸਾਡੀ ਜੌਰੀ ਪ੍ਰੈਸਟੀ ਬਣੀ ਸਰਜੀਕਲ ਸਟ੍ਰਾਈਕ ਕਰਨ ਨਾਲ 300 ਤੋਂ 400 ਬੰਦਾ ਸ਼ਹੀਦ ਕਰਨ ਨਾਲ ਉਹਨਾਂ ਨੂੰ ਮਾਰਨ ਨਾਲ ਔਰ ਸਾਡੀ ਪ੍ਰੈਸਟੀ ਸਾਰੇ ਵਰਲਡ ਵਿੱਚ ਐਸੋਲੇ ਕਾਇਮ ਹੋਈ ਆ ਔਰ ਮੈਂ ਗੁਰਦਾਸਪੁਰ ਵਾਲਿਆਂ ਨੂੰ ਸਾਰਿਆਂ ਨੂੰ ਇਹੀ ਅਪੀਲ ਕਰਦਾ ਪਲੀਜ਼ ਇਹ ਜਿਹੜੇ ਵੈਲੈਂਟਾਈਨ ਡੇ ਆ ਇਹਦੇ ਤੇ ਤੋਜੋਣਾ ਦਿਓ ਇਹ ਸਾਡੇ ਹਿੰਦੁਸਤਾਨ ਦਾ ਤਿਹਾਰ ਨਹੀਂ ਹੈਗਾ ਔਰ ਦੂਸਰੀ ਮੈਂ ਗੱਲ ਕਹਿਣਾ ਜਿਹੜੇ ਸਾਡੇ ਤਿਹਾਰ ਮਨਾਏ ਜਾਂਦੇ ਆ ਜਾਂ ਜਗਰਾਤੇ ਕਰਾਏ ਜਾਂਦੇ ਆ ਜਾਂ ਸ਼ਿਵ ਭੋਲੇ ਦੀ ਹੋਣ ਸ਼ਿਵਰਾਤਰੀ ਆਣੀ ਆ ਇਹਦੇ ਵਿੱਚ ਮੈਂ ਪਾਕੀ ਸ਼ਹਿਰ ਵਾਸੀਆਂ ਅਗੇ ਅਪੀਲ ਕਰਦਾ ਵਾਂ ਕਿ ਜਿਹੜੀਆਂ ਦੇਵੀ ਦੇਵਤਾਵਾਂ ਦੀਆਂ ਮੂਰਤੀਆਂ ਦੂਜੇ ਕਿਸੇ ਹੋਰ ਅਲੱਗ ਹੀ ਰੂਪਾਂ ਵਿੱਚ ਜਿਨ੍ਹਾਂ ਨੂੰ ਕੋਈ ਮर्यादा ਵਿੱਚ ਰਹਿਣਾ ਨਹੀਂ ਆਂਦਾ ਉਹੋ ਜਿਹੇ ਬੰਦਿਆਂ ਨੂੰ ਸਾਡੇ ਪਰਮਾਤਮਾ ਦੇ ਚੋਲੇ ਪਵਾ ਕੇ ਤੇ ਇਹੋ ਜੇ ਡਾਂਸ ਕਰਾਏ ਜਾਂਦੇ ਨੇ ਜਿਹੜੇ ਕਿ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਗੇ ਇਹਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਵਜਰੰਗ ਦਲ ਔਰ ਸਾਡੇ ਨਾਲ ਜਿਹੜੇ ਸੰਗਠਨ ਸਹਿਬਤ ਹੋਣਗੇ ਉਹਨਾਂ ਨੂੰ ਅਸੀਂ ਨਾਲ ਲੈ ਕੇ ਇਹਦੇ ਤੇ ਸਖਤ ਐਕਸ਼ਨ ਲਾਂਗੇ ਜੀ ਸਰ ਇਹ ਜੇਸ਼ਮੀ ਇਸ ਮਾਰਕ ਉੱਤੇ ਕਿਹਾ ਜਾਉਂਦਾ 14 ਫਰਵਰੀ 2019 ਨੂੰ ਜਿਹੜਾ ਇੱਕ ਹਾਦਸਾ ਹੋਇਆ ਉਹ ਬਹੁਤ ਮਾੜੀ ਘਟਨਾ ਸੀ ਉਗਰਵਾਦੀਆਂ ਨੇ ਕਾਰਤਾ ਕੋਰਕ ਧੋਖੇ ਨਾਲ ਸਾਡੇ ਜਵਾਨਾਂ 'ਤੇ ਹਮਲਾ ਕੀਤਾ ਆਰ ਡੀ ਐਕਸ ਦੀ ਟੱਕਰ ਕਰਕੇ ਸਾਡੇ 40 ਜਵਾਨ ਸ਼ਹੀਦ ਕਰਤੇ ਇੱਕ ਬਹੁਤ ਮਾੜੀ ਘਟਨਾ ਸੀ ਸਭ ਤੋਂ ਪਹਿਲਾਂ ਸਾਡੇ ਚੰਨਰਾਹੀ ਮੈਂ ਦੱਸਣਾ ਚਾਹਾਂਗਾ ਕਿ 14 ਫਰਵਰੀ ਨੂੰ ਬਲੈਕ ਡੇ ਦੇ ਰੂਪ ਚ ਮਨਾਇਆ ਜਾਣਾ ਚਾਹੀਦਾ ਹੈ ਤੇ ਉਹਨਾਂ ਨੂੰ ਹਮੇਸ਼ਾ ਹੀ ਆਪਣੀ ਦਿਲਾਰੀ ਧੜਕਣਾ ਚਾਹੀਦਾ ਹੈ ਕਿਉਂਕਿ ਇਹ ਜਵਾਨ ਆਪਣੇ ਪਰਿਵਾਰ ਨੂੰ ਛੱਡ ਕੇ ਸਾਡੀ ਚਰਚਾ ਵਾਸਤੇ ਹੀ ਜਿੰਦੇ ਆ ਅਸੀਂ ਸਾਡੇ ਲੋਕ ਕੋਈ ਨਾ ਕੋਈ ਵਪਾਰ ਜਾਂ ਕੋਈ ਨਾ ਕੋਈ ਕੰਮ ਕਰਦੇ ਆ ਲੇਕਿਨ ਉਹਨਾਂ ਦਾ ਕੰਮ ਸਾਡੀ ਚਰਚਾ ਵਾਸਤੇ ਦਿਨ ਰਾਤ ਐ ਜਾਗਦੇ ਆ ਤੇ ਆਪਾਂ ਸੌਂਦੇ ਆ ਸਾਡੀ ਚਰਚਾ ਵਾਸਤੇ ਆਪਣੀ ਜਾਨ ਨਿਕੁਰਬਾਨ ਕਰਦੇ ਆ ਪਰ ਕੁਝ ਲੋਕ 14 ਫਰਵਰੀ ਨੂੰ ਵੈਲੈਂਟਾਈਨ ਦਿਵਸ ਆ ਰਹੇ ਨੇ ਜੋ ਕਿ ਸਾਡਾ ਦਿਨ ਨਹੀਂ ਹੈਗਾ ਆ ਫੋਰਨ ਦੀ ਸਵੇਰ ਤੱਕ ਫੋਰਨ ਦੇ ਲੋਕ ਮਨਾਣ ਸੋਵਰੀ ਮਨਾਣ ਤੁਹਾਨੂੰ ਕੋਈ ਹਰਜ਼ ਨਹੀਂ ਹੈ ਪਰ ਸਾਡੇ ਪਤਵਾਰਸੀਆਂ ਨੂੰ ਗੱਲ ਟੈਂਡ ਦੇ ਬਿਲਕੁਲ ਨਹੀਂ ਮਨਾਣਾ ਚਾਹੀਦਾ ਕਿਉਂਕਿ ਆਜ਼ਾਦ ਦਿਨ ਨਹੀਂ 2019 ਨੂੰ ਹੈ ਮਨਪਾ ਘੀਕਟਨਾ ਵਾਪਸ ਸਭੀ ਸ਼ਹਿਰ ਵਾਸੀਆਂ ਨੂੰ ਰਾਮ ਰਾਮ ਅੱਜ ਜੋ ਘਟਨਾ 14 ਫਰਵਰੀ 2019 ਮੇ ਪੁਲਵਾਮਾ ਮੇ ਹਮਾਰੇ 40 ਸ਼ਹੀਦ ਹੋਏ ਉਨਕੋ श्रद्धांजलि देने के लिए अलग अलग संस्थाओं के लोग शहीद स्मारक पर इकट्ठे हुए हैं उनके नाम दो लाइनें हैं प्रेम दिवस कैसे मनाता जब चारों तरफ गम के बादल छाए थे प्रेम दिवस कैसे मनाता जब चारों तरफ गम के बादल छाए थे नमन है उन वीर शहीदों को जो तिरंगा ओढ़ के आए थे उन आँखों की दो बूंदों से समुंदर भी हारा होगा उन आँखों की दो बूंदों से समुंदर भी हारा होगा जब मेहंदी वाले हाथों से मंगल सूत्र उतारा होगा जो भारत माँ के लिए शहीद हुए उन्हों मेरा सलाम है, जो भारत माँ के लिए शहीद हुए उन्हें मेरा सलाम है जय हिंद जय भारत जय हिंद जय भारत भारत माता की जय जय श्री राम आज विश्व हिंदू परिषद और बजरंग दल की तरफ ਅੱਜ ਤੋਂ 6 ਸਾਲ ਪਹਿਲੇ 2019 ਦੇ ਵਿੱਚ ਜੰਮੂ ਦੇ ਵਿੱਚ ਪਲਮਾਮਾ ਦੇ ਵਿੱਚ ਜਿਹੜੇ ਸਾਡੇ 40 ਜਵਾਨ ਜਵਾਨ ਸ਼ਹੀਦ ਹੋਏ ਸੀ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਅੱਜ ਫੇਰ ਇਸ ਸ਼ਹੀਦੀ ਸਮਾਰਕ ਦੇ ਵਿੱਚ ਉਹਨਾਂ ਸ਼ਹੀਦਾਂ ਦੇ ਪ੍ਰਤੀ ਸ਼ਰਧਾ ਸੁੰਮਨ ਅਰਪਣ ਕਰਨ ਲਈ ਸਾਰੇ ਇਕੱਠੇ ਹੋਏ ਸਾਰੇ ਸ਼ਹਿਰ ਦੀਆਂ ਸੰਸਥਾਵਾਂ ਸਾਰੇ ਸ਼ਹਿਰ ਦੇ ਨੁਮਾਇੰਦੇ ਜਿਹੜੇ ਇੱਥੇ ਆ ਕੇ ਸ਼ਹੀਦਾਂ ਨੂੰ ਰਮਨ ਕਰ ਰਹੇ ਨੇ ਕਿ ਰਹਿਂਦੀ ਦੁਨੀਆ ਤੱਕ ਇਹਨਾਂ ਸ਼ਹੀਦਾਂ ਦਾ ਨਾਮ ਇਸੇ ਤਰ੍ਹਾਂ ਇਸ ਧਰਤੀ ਦੇ ਉੱਤੇ ਬਣਿਆ ਰਹੇ ਔਰ ਇਸੇ ਤਰ੍ਹਾਂ ਇਹਨਾਂ ਦੀ ਸ਼ਹਾਦਤ ਨੂੰ ਹਰ ਸਾਲ ਹਰ ਚਾਇਨਾ ਦੀ ਸ਼ਹਾਦਤ ਤੋਂ ਇੱਕ ਸਬਕ ਲੈ ਕੇ ਦੇਸ਼ ਭਗਤੀ ਦੇ ਨਾਲ ਜਿਹੜਾ ਹੈ ਪਰਸਾਹਿਤ ਹੋ ਸਕੇ ਅੱਜ 14 ਫਰਵਰੀ ਨੂੰ ਜਿਹੜਾ ਇੱਕ 트ੈਂਡ ਚੱਲਦਾ ਹੈ ਵੈਲੈਂਟਾਈਨ ਡੇ ਦਾ ਜਿਹੜਾ ਕਿ ਬਿਲਕੁਲ ਸਰਾਸਰ ਗਲਤ ਹੈ ਹਿੰਦੂ ਸਭਿਅਤਾ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਦਿਨ ਤਿਹਾੜ ਜਿਹੜਾ ਨਹੀਂ ਮਨਾਇਆ ਜਾਂਦਾ ਪੱਛਮੀ ਸਭਿਅਤਾ ਹੈ ਤੇ ਸਾਡੀ ਸਾਰਿਆਂ ਕੀ ਹੋਈ ਬੇਨਤੀ ਹੈ ਕਿ ਅੱਜ ਦੇ ਦਿਨ ਨੂੰ ਕਾਲਾ ਦਿਵਸ ਮੰਨਦੇ ਹੋਏ ਸ਼ਹੀਦਾਂ ਦੇ ਪ੍ਰਤੀ ਸਮਰਪਿਤ ਹੋਣਾ ਚਾਹੀਦਾ ਹੈ ਨਾ ਕਿ ਪੱਛਮੀ ਸਭਿਅਤਾ ਦੇ ਪ੍ਰਤੀ ਜਾਗਰੂਕ ਹੋਣਾ ਚਾਹੀਦਾ ਹੈ जय श्री राम जय हिंद जय भारत भारत माता की जय आचार्य रमेश पराशर संस्थापक मानव धर्म कथा प्रचार मंडल आज हम सभी सामाजिक धार्मिक संगठन पुलवामा के शहीदों को नमन करने के लिए उनको श्रद्धांजलि देने के लिए उपस्थित हुए सामूहिक रूप से जिस राष्ट्र में अपने शहीदों को प्रणाम किया जाता है उनके आगे नमन किया जाता है उनकी वीरता की गाथाएँ गा गाई जाती हैं वो राष्ट्र आगे बढ़ता है और जहाँ अपनी संस्कृति जो हमारी सनातन धर्म की परंपरा है उसके अनुसार जीवन जिया जाता है उनके मूल्यों को आगे बढ़ाया जाता है तो वो राष्ट्र भी उन्नति करता है जहाँ हम शहीदों के प्रति बार बार नतमस्तक हैं उसी तरह से अपनी संस्कृति के प्रति भी नतमस्तक हैं कि हम जो विदेशी परंपराएं हैं जो कुरीतियां हैं उनको छोड़ते हुए जो वास्तविक हमारा धर्म है सनातन का हम अपने इष्ट के प्रति नतमस्तक रहें अपने शहीदों के प्रति अपने संतों के प्रति नतमस्तक रहें और बार बार उनकी शहीदी को अपने बच्चों को अपनी आने वाली पीढ़ी को सुनाते रहें तो फिर एक जज्बा जो शहीदी का है वो बना रहता है उससे राष्ट्र की अपने धर्म की सनातन की रक्षा होती है तो अपने वक्तव्य में मैं यही संदेश सबको देते हुए किस तरह से अपने राष्ट्र के साथ जुड़ें अपने सनातन धर्म के साथ जुड़ें और अपने राष्ट्र को अपने धर्म को आगे बढ़ाते चले जाएं और स्वयं के लिए भी और दूसरों के लिए भी और अपने देश के लिए भी अच्छे प्रमाणित हों इन्हीं बातों के साथ अपने वक्तव्य को विराम देता हूँ ਔਰ ਇੱਕ بار ਫਿਰ ਭਾਰਤ ਮਾਤਾ ਕੀ ਜੈ ਕਾ ਜੈ ਗੋਸ਼ ਗਾਤਾ ਹੂੰ ਬੋਲੀਏ ਭਾਰਤ ਮਾਤਾ ਕੀ ਜੈ ਵੰਦੇ ਮਾਤਰਮ ਵੰਦੇ ਮਾਤਰਮ ਜੈਸੀ ਰਾਮ ਜੀ ਅੱਜ ਅਸੀਂ ਤੁਹਾਡੇ ਸਾਹਮਣੇ ਆਏ ਆ ਰਿਸ਼ਵਿੰਦ ਉਪਰੀਸ਼ਦ ਬਜਰੰਗ ਦਲ ਔਰ ਬਾਕੀ ਸਾਰੀਆਂ ਜਥੇਬੰਦੀਆਂ ਵੱਲੋਂ ਪਲਵਾਮਾ ਦੇ ਸ਼ਹੀਦਾਂ ਨੂੰ ਆਪਣੀ ਸ਼ਰਧਾਂਜਲੀ ਅਰਪਿਤ ਕਰਨ ਲਈ ਜਿਵੇਂ ਕਿ ਕਿਹਾ ਗਿਆ ਹੈ ਦੇਖੋ ਵੀਰ ਜਵਾਨੋ ਆਪਣੇ ਖੂਨ पे ये ਇਲزام ਨਾ ਆਏ ماں ਨਾ ਕਹੇ ਕਿ بیٹے ਉਸਕੇ ਵਕਤ ਪੜਾ ਤੋ ਕਾਮਨਾ ਆਏ ਭਾਰਤ ਮਾਤਾ ਨੇ ਜਦੋਂ ਜਦੋਂ ਵੀ ਬਲੀਦਾਨ ਮੰਗਿਆ ਹੈ ਉਹਦੇ ਪੁੱਤਰਾਂ ਨੇ ਅੱਗੇ ਵੱਧ ਕੇ ਬਲੀਦਾਨ ਦਿੱਤਾ ਹੈ ਔਰ ਵੱਧ ਚੜ ਕੇ ਬਾਜੀ ਲਗਾਈ ਹੈ ਆਪਣੇ ਜਵਾਨ ਦੀ ਸਿਰ ਧੜ ਦੀ ਪਰਵਾਹ ਕੀਤੇ ਬਿਨਾ ਹੀ ਇਸੇ ਤਰ੍ਹਾਂ ਦਾ ਹੀ ਇੱਕ ਘਟਨਾਕ੍ਰam ਜਿਹੜਾ ਪੁਲਵਾਮਾ ਵਿੱਚ ਹੋਇਆ ਸੀਗਾ ਜਿਦੇ ਵਿੱਚ ਸਾਡੇ ਸੀਆਰਪੀਐਫ ਦੇ 40 ਜਵਾਨ ਸ਼ਹੀਦ ਹੋਏ ਸੀ ਕਾਇਰਤਾਪੂਰਨ ਹਰਕਤ ਕਰਦੇ ਹੋਏ ਅਤੰਕਵਾਦੀਆਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਿਉਂ ਉਹਨਾਂ ਵਿੱਚ ਦਮ ਸੀਗਾ ਤੇ ਸਿੱਧੇ ਆ ਕੇ ਲੜਦੇ ਸਾਡੇ ਜਵਾਨ ਉਹਨਾਂ ਦਾ ਮੂੰਹ ਤੋੜ ਜਵਾਬ ਦਿੰਦੇ ਪਰ ਉਹਨਾਂ ਨੇ ਕਾਇਰਤਾਪੂਰਨ ਹਮਲਾ ਕੀਤਾ ਔਰ ਉਹਨਾਂ ਨੂੰ ਸ਼ਹਾਦਤ ਦਾ ਜਾਮ ਪੀਣਾ ਪਿਆ ਔਰ ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਪਰਿਵਾਰਾਂ ਦਾ ਬਹੁਤ ਧੰਨਵਾਦ ਕਰਦੇ ਆ ਔਰ ਉਹਨਾਂ ਦੀਆਂ ਮਾਵਾਂ ਦਾ ਪੈਣਾ ਦਾ ਬੱਚਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਹਰ ਵੇਲੇ ਤਿਆਰ ਰਹਿੰਦੇ ਆ ਔਰ ਜਿਨ੍ਹਾਂ ਨੇ ਕਿਹਾ ਕਿ ਜੇ ਸਾਡੇ ਹੋਰ ਪੁੱਤਰ ਹੋਣਗੇ ਅਸੀਂ ਉਹਨਾਂ ਨੂੰ ਵੀ ਦੇਸ਼ ਲਈ ਬਲੀਦਾਨ ਹੋਣ ਲਈ ਭੇਜਾਂਗੇ 40 ਪੁੱਤਰ ਸ਼ਹੀਦ ਹੋਏ ਆ 4 ਲੱਖ ਹੋਰ ਤਿਆਰ ਨੇ ਜੇ ਹੋਰ ਦੀ ਵੀ ਲੋੜ ਪਏਗੀ ਤੇ ਹੋਰ ਵੀ ਵੱਧ ਚੜ ਕੇ ਗਿਆਣਗੇ ਔਰ ਦੇਸ਼ ਲਈ ਆਪਣਾ ਤਨ ਮਨ thân ਨਿਉ ਸ਼ਾਵਰ ਕਰਨ ਲਈ ਤਿਆਰ ਰਹਿਣਗੇ ਅਸੀਂ ਉਨ੍ਹਾਂ ਹੀ ਸ਼ਹੀਦਾਂ ਦੀਆਂ ਦਿਖਾਈਆਂ ਹੋਇਆ ਰਹ ਹੱਦ ਚੱਲਣਾ ਹੈ ਔਰ ਅੱਜ ਅਸੀਂ ਉਹਨਾਂ ਨੂੰ ਸ਼ਹੀਦ ਕਰਦੇ ਹੋਏ ਆਪਣਾ ਸਿਰ ਨਤਮਸਤਕ ਕਰਦੇ ਆ ਔਰ ਯਾਦ ਕਰਦੇ ਆ ਔਰ ਆਉਣ ਵਾਲਿਆਂ ਲੋਕਾਂ ਨੂੰ ਆਉਣ ਵਾਲੀਆਂ ਜਨਰੇਸ਼ਨਸ ਨੂੰ ਇਹ ਬੇਨਤੀ ਕਰਾਂਗੇ ਕਿ ਵੈਲੈਂਟਾਈਨ ਡੇ ਮਨਾਉਣ ਦੀ ਬਜਾਏ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਉਹਨਾਂ ਦਾ ਬਲੀਦਾਨ ਦਿਵਸ ਮਨਾਓ ਤਾਂ ਕਿ ਆਉਣ ਵਾਲੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਉਹਨਾਂ ਨੇ ਸਾਡੇ ਲਈ ਸ਼ਹੀਦੀ ਦਿੱਤੀ ਸੀਗੀ ਔਰ ਉਹ ਬੱਚੇ ਜਿਹੜੇ ਅੱਜ ਵੈਲੈਂਟਾਈਨ ਵਾਲੇ ਪਾਸੇ ਅੰਗਰੇਜ਼ੀ ਸੰਸਕ੍ਰਿਤੀ ਵਾਲੇ ਪਾਸੇ ਜਾ ਰਹੇ ਨੇ ਉਹ ਮੁੜ ਕੇ ਸਨਾਤਨ ਵਾਲੇ ਪਾਸੇ ਆਣ ਔਰ ਉਹਦਾ ਉਪਦੇਸ਼ ਦੇਣ ਕਿ ਮੈਂ ਵੈਲੈਂਟਾਈਨ ਨਹੀਂ ਮਨਾਣਾ ਮੈਂ ਸ਼ਹੀਦੀ ਦਿਵਸ ਮਨਾਣਾ ਹੈ ਕਿਉਂਕਿ ਇਹ ਸਾਡੇ ਲਈ ਕਾਲਾ ਦਿਨ ਹੈ ਸਾਡੇ ਪੁੱਤਰਾਂ ਨੂੰ ਭਾਰਤ ਮਾਤਾ ਦੇ ਪੁੱਤਰਾਂ ਨੂੰ ਕਾਇਰਤਾਪੂਰਕ ਸ਼ਹੀਦ ਕੀਤਾ ਗਿਆ ਜੇ ਦਮ ਹੋਏ ਤਾਂ ਸਾਹਮਣੇ ਆ ਕੇ ਲੜੋ ਜੇ ਤੁਹਾਡੇ ਦੰਦ ਖੱਟੇ ਕਰਾਂਗੇ ਸਾਡਾ ਇੱਕ ਇੱਕ ਬੱਚਾ ਬੱਚਾ ਤਿਆਰ ਹੈ ਜਵਾਬ ਦੇਣ ਲਈ ਅੱਜ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਆ ਅਸੀਂ ਬਹੁਤ ਧੰਨਵਾਦੀ ਆ ਸਾਰਿਆਂ ਦੇ ਕਿ ਸਾਰਿਆਂ ਨੇ ਆ ਕੇ ਸ਼ਰਧਾ ਸਮਨ ਅਰਪਿਤ ਕੀਤੇ ਔਰ ਕੈਂਡਸ ਜਗਾਈਆਂ ਇਸ ਦੇ ਨਾਲ ਹੀ ਅਸੀਂ ਇੱਕ ਵਾਰੀ ਫੇਰ ਤੋਂ ਭਾਰਤ ਮਾਤਾ ਦਾ ਗੋਸ਼ ਕਰਾਂਗੇ ਔਰ ਫੇਰ ਅਸੀਂ ਉਹਨਾਂ ਨੂੰ ਇੱਕ ਵਾਰੀ ਫੇਰ ਆਪਣੀ ਸ਼ਰਧਾਂਜਲੀ ਦਾਂਗੇ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਵੰਦੇ ਮਾਤਰਮ ਵੰਦੇ ਮਾਤਰਮ ਵੰਦੇ ਮਾਤਰਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ